ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੈ ਕੇ ਆਈ ਵੱਡੀ ਖਬਰ। ਭਾਈ ਅੰਮ੍ਰਿਤਪਾਲ ਦੇ ਨਸ਼ੇ ਦਾ ਅਸਲ ਸੱਚ ਆਇਆ ਸਾਹਮਣੇ, ਕਿਉਂਕਿ ਅੱਜ, ਕੱਲ੍ਹ ਅਤੇ ਅੱਜ ਲਗਾਤਾਰ ਇਲਜ਼ਾਮ ਲੱਗ ਰਹੇ ਨੇ ਪੰਜਾਬ ਸਰਕਾਰ ਵੱਲੋਂ। ਪੰਜਾਬ ਸਰਕਾਰ ਵੱਲੋਂ ਪੁਸ਼ਟੀ ਕੀਤੀ ਜਾ ਰਹੀ ਹੈ, ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਜੇਲ੍ਹ ਦੇ ਵਿੱਚ ਬੈਠ ਕੇ ਟਰਾਮਾਡੋਲ ਦੀਆਂ ਗੋਲੀਆਂ ਖਾਂਦੇ ਨੇ, ਸਮੈਕ ਪੀਂਦੇ ਨੇ, ਪ੍ਰੈਗਾਬੋਲਿਨ ਦੇ ਕੈਪਸੂਲ ਖਾਧੇ ਜਾਂਦੇ ਨੇ। ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਨੇ ਹਜ਼ਾਰਾਂ ਨੌਜਵਾਨਾਂ ਨੂੰ ਅੰਮ੍ਰਿਤਪਾਨ ਕਰਵਾਇਆ, ਪੰਥ ਦੇ ਨਾਲ ਜੋੜਿਆ, ਗੁਰਬਾਣੀ ਦੀ ਜਾਚ ਸਿਖਾਈ, ਤੇ ਫਿਰ ਭਾਈ ਅੰਮ੍ਰਿਤਪਾਲ ਖਾਲਸਾ ਉੱਤੇ ਇਹ ਇਲਜ਼ਾਮ ਨੇ ਜਾਂ ਸੱਚਮੁੱਚ ਭਾਈ ਅੰਮ੍ਰਿਤਪਾਲ ਖਾਲਸਾ ਨਸ਼ੇ ਦੇ ਆਦੀ ਨੇ ਤੇ ਨਸ਼ਾ ਜੇਲ੍ਹ ਦੇ ਵਿੱਚ ਕਰ ਰਹੇ ਨੇ? ਇਹ ਗੱਲ ਕਹੀ ਜਾ ਰਹੀ ਹੈ ਸਰਕਾਰ ਵੱਲੋਂ। ਹਰ ਚੈਨਲ ਤੇ, ਹਰ ਸੋਸ਼ਲ ਮੀਡੀਆ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਪੰਥ ਦੇ ਅਹੁਦੇਦਾਰ ਨੇ, ਉਹ ਤਾਂ ਖੁਦ ਨਸ਼ਾ ਕਰਦੇ ਨੇ, ਭਾਈ Amritpal Singh ਨਸ਼ੇ ਦੇ ਆਦੀ ਨੇ। ਉਹ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਸ਼ਰ ਕੀਤੀਆਂ ਜਾ ਰਹੀਆਂ ਨੇ, ਉਹ ਪੇਜ ਨਸ਼ਰ ਕੀਤੇ ਜਾ ਰਹੇ ਨੇ। ਸੋਸ਼ਲ ਮੀਡੀਆ ਤੇ ਰੱਜ ਕੇ ਭੜਾਸ ਕੱਢੀ ਜਾ ਰਹੀ ਹੈ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਨਾਲ ਲੱਗਦੇ ਨੇ। ਖਾਸ ਕਰਕੇ ਇਹ ਸਾਰਾ ਬਿਰਤਾਂਤ, ਇਹ ਸਾਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਪੰਜਾਬ ਦੀ ਪਾਰਟੀ ਵੱਲੋਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ ਜਿਮਨੀ ਚੋਣ ਹੋਣ ਜਾ ਰਹੀ ਹੈ ਹਲਕਾ ਤਰਨਤਾਰਨ 2 ਤੋਂ। ਇਹ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਆਉਂਦਾ ਹੈ। ਇਸ ਕਰਕੇ ਭਾਈ ਅੰਮ੍ਰਿਤਪਾਲ ਖਾਲਸਾ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਭਾਈ ਅੰਮ੍ਰਿਤਪਾਲ ਖਾਲਸਾ ਉਹ ਖਾਲਸਾ ਨੇ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨਾਂ ਨੂੰ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਅੰਮ੍ਰਿਤਪਾਨ ਕਰਵਾਇਆ, ਸਿੱਖੀ ਦੇ ਨਾਲ ਜੋੜਿਆ ਤੇ ਜਿਹੜੇ ਪੰਜਾਬ ਦੇ ਜਵਾਨਾਂ ਦੀ ਧੜਕਣ ਬਣ ਗਏ ਨੇ। ਉਹਨਾਂ ਦੇ ਦਿਲ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਨੇ ਅਤੇ ਉਹ ਚਾਹੁੰਦੇ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਜਿੱਤ ਕੇ ਐਜ਼ ਏ ਮੁੱਖ ਮੰਤਰੀ ਦਾ ਅਹੁਦਾ ਸੰਭਾਲਣ। ਤੇ ਜਿਹੜੀਆਂ ਏਜੰਸੀਆਂ ਨੇ, ਜਿਹੜੀਆਂ ਖੁਫੀਆ ਰਿਪੋਰਟਾਂ ਨੇ, ਉਹ ਵੀ ਕਹਿੰਦੀਆਂ ਨੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਵੱਡੇ ਪੱਧਰ ਤੇ ਉੱਪਰ ਆਵੇਗੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਆਪਦਾ ਕਾਟੋ ਕਲੇਸ਼ ਹੀ ਨਹੀਂ ਖਤਮ ਹੋ ਰਿਹਾ, ਉਹ ਪੰਥ ਤੋਂ ਪਾਰਟੀ ਭਟਕ ਗਈ ਹੈ, ਪੰਥਕ ਪਾਰਟੀ ਹੋਣ ਦੇ ਬਾਵਜੂਦ ਵੀ। ਇਸ ਕਰਕੇ ਕੌਮ ਨੂੰ ਏਕਤਾ ਕਰਨ ਦੀ ਲੋੜ ਹੈ, ਪੰਥ ਦੇ ਨਾਲ ਜੋੜਨ ਦੀ ਲੋੜ ਹੈ ਤੇ ਫਿਰ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਉੱਪਰ ਲੈ ਕੇ ਆਉਣਾ ਪਵੇਗਾ। ਇਸ ਕਰਕੇ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ, ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ ਉਮੀਦਵਾਰ ਉਤਾਰ ਦਿੱਤਾ ਗਿਆ ਹੈ, ਬਾਕੀ ਤਿੰਨਾਂ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਉਤਾਰੇ ਜਾਣੇ ਨੇ। ਇਸ ਕਰਕੇ ਨਸ਼ੇ ਨੂੰ ਲੈ ਕੇ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ, ਕਿ ਲੋਕ ਕਹਿਣ ਵੀ ਭਾਈ ਇਹ ਤਾਂ ਨਸ਼ੇੜੀ ਸੀ, ਇਹ ਤਾਂ ਜੇਲ੍ਹ ਦੇ ਵਿੱਚ ਨਸ਼ੇ ਕਰਦਾ ਹੈ, ਇਹਨੇ ਤਾਂ ਬਾਣਾ ਪਾ ਕੇ ਢੋਂਗ ਕੀਤਾ ਹੈ, ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚੋਂ ਜਿਹੜਾ ਹੈ ਕੱਢਿਆ ਜਾਵੇ ਭਾਈ ਅੰਮ੍ਰਿਤਪਾਲ ਖਾਲਸਾ। ਇਹ ਬਿਆਨ ਹੈ ਇਮਾਨ ਸਿੰਘ ਖਾਰਾ ਦਾ। ਪ੍ਰਧਾਨ ਮੰਤਰੀ ਬਾਜੇਕੇ ਅਤੇ ਉਸ ਦੇ ਨਾਲ ਦੇ ਸਾਥੀ ਨੇ ਕਿਹਾ ਹੈ ਕਿ ਖਾਲੀ ਪੇਜ ਉੱਤੇ ਸਾਈਨ ਕਰਵਾਏ ਗਏ ਸਾਡੇ ਕੋਲੋਂ ਤੇ ਬਾਅਦ ਵਿੱਚ ਸਰਕਾਰ ਨੇ ਲਿਖ ਲਿਆ, ਈਵਨ ਦੋ ਸਰਕਾਰ ਤਰੀਕ ਪਾਉਣਾ ਵੀ ਭੁੱਲ ਗਈ। ਅਜਿਹਾ ਕੁਝ ਬਿਰਤਾਂਤ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ। ਲੇਕਿਨ ਉਧਰ ਤਰਸੇਮ ਸਿੰਘ ਖਾਲਸਾ ਅਤੇ ਸਰਬਜੀਤ ਸਿੰਘ ਖਾਲਸਾ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਹੌਸਲੇ ਬੁਲੰਦ ਨੇ, ਅਸੀਂ ਵੱਡੇ ਪੱਧਰ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨ ਤੋਂ ਬਾਅਦ ਇਹ ਜਿਮਨੀ ਚੋਣ ਲੜਾਂਗੇ ਤੇ ਜਿਮਨੀ ਚੋਣ ਅਸੀਂ ਵਾਹਿਗੁਰੂ ਦੀ ਮਿਹਰ ਦੇ ਨਾਲ ਜਿੱਤ ਕੇ ਵੀ ਦਿਖਾਵਾਂਗੇ। ਧੰਨਵਾਦ।